ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਨਿੱਤਨੇਮ ਦੀਆਂ ਜਿਹੜੀਆਂ ਬਾਣੀਆਂ ਸਾਨੂੰ ਰੋਜ਼ ਪਾਠ ਕਰਨ ਜਾਂ ਪਾਠ ਸੁਣਨ ਵਾਸਤੇ ਗੁਰੂ ਸਾਹਿਬ ਵੱਲੋਂ ਆਦੇਸ਼ ਹੈ, ਉਹਦਾ ਜਿਹੜਾ ਸਾਡੇ ਸਰੀਰ 'ਤੇ ਅਸਰ ਪੈਂਦਾ ਹੈ, ਉਹਦੇ ਬਾਰੇ ਅੱਜ ਗੱਲ ਕਰਦੇ ਹਾਂ। ਸਾਡੇ ਸਰੀਰ 'ਤੇ ਬਲੱਡ ਪ੍ਰੈਸ਼ਰ ਹੈ ਜਿਹੜਾ ਸਾਡਾ, ਉਹ ਸਾਨੂੰ ਸਾਡੇ ਸਰੀਰ ਦੇ ਵਿੱਚ ਗੜਬੜ ਪੈਦਾ ਕਰ ਦਿੰਦਾ ਹੈ, ਜਿਹੜਾ ਜੇ ਵੱਧ ਘੱਟ ਜਾਵੇ, ਘਟੇ ਤਾਂ ਵੀ, ਵਧੇ ਤਾਂ ਵੀ। ਹੁਣ ਜੇ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ ਹੈ ਅਤੇ ਉਹਨੂੰ ਸਥਿਰ ਰੱਖਣਾ ਹੈ ਤਾਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ। ਅਤੇ ਜੇ ਤੁਸੀਂ ਜਪਜੀ ਸਾਹਿਬ ਪੰਦਰਾਂ ਤੋਂ ਲੈ ਕੇ ਵੀਹ ਬਾਈ ਮਿੰਟਾਂ ਤੱਕ ਹੁੰਦਾ ਹੈ, ਜੇ ਉਦੋਂ ਤੱਕ ਤੁਹਾਨੂੰ ਆਰਾਮ ਨਹੀਂ ਮਿਲਦਾ ਤਾਂ ਤੁਸੀਂ ਇੱਕ ਅੱਧਾ ਵਾਰੀ ਹੋਰ ਕਰ ਸਕਦੇ ਹੋ। ਵੱਧ ਤੋਂ ਵੱਧ ਪੰਜ ਤਾਂ ਬਹੁਤ ਹੈ। ਦੋ ਤਿੰਨ ਵਾਰੀ ਕਰਨ ਦੇ ਨਾਲ ਹੀ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਉਹ ਸਥਿਰ ਹੋ ਜਾਂਦਾ। ਜੇ ਬਲੱਡ ਪ੍ਰੈਸ਼ਰ ਘੱਟਦਾ, ਫਿਰ ਜਾਪ ਸਾਹਿਬ ਕਰੋ ਅਤੇ ਉਹਦੇ ਨਾਲ ਘਟਿਆ ਹੋਇਆ ਬਲੱਡ ਪ੍ਰੈਸ਼ਰ ਹੈ ਜਿਹੜਾ ਉਹ ਸਥਿਰ ਰਹੂਗਾ। ਅਤੇ ਬਾਕੀ ਦਾ ਜਿਹੜਾ ਜਾਪ ਸਾਹਿਬ ਦਾ ਪਾਠ ਹੈ, ਉਹ ਪੰਦਰਾਂ ਕੁ ਮਿੰਟਾਂ ਤੱਕ ਹੋ ਜਾਂਦਾ ਹੈਗਾ। ਤਾਂ ਉਹ ਉਦੋਂ ਵੀ ਇਹ ਵੀ ਦੋ ਜਾਂ ਤਿੰਨ, ਜੇ ਤੁਹਾਡਾ ਬਾਹਲਾ ਹੈਗਾ ਘੱਟ ਬਲੱਡ ਪ੍ਰੈਸ਼ਰ ਤਾਂ ਦੋ ਤਿੰਨ ਵਾਰੀਆਂ 'ਚ ਜਦੋਂ ਪਾਠ ਕਰਾਂਗੇ, ਚਾਹੇ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਸੁਣ ਸਕਦੇ ਹੋ ਪਾਠ। ਤਾਂ ਪਾਠ ਸੁਣਨ ਦੇ ਨਾਲ ਵੀ ਜਿਹੜਾ ਹੈਗਾ ਪ੍ਰਭਾਵ ਹੈ ਜਿਹੜਾ ਉਹ ਪਊਗਾ, ਕਿਉਂਕਿ ਗੁਰੂ ਜੀ ਕਹਿੰਦੇ ਹੈ, ਕਹਤੇ ਪਵਿੱਤ ਸੁਣਤੇ ਪੁਨੀਤ। ਤਾਂ ਤੁਸੀਂ ਪੁਨੀਤ ਹੋਵੋਗੇ ਚਾਹੇ ਪਵਿੱਤ ਹੋਵੋਗੇ, ਤਾਂ ਦੋਨੇ ਹਾਲਤਾਂ ਦੇ ਵਿੱਚ ਹੀ ਤੁਹਾਡਾ ਜਿਹੜਾ ਤੁਹਾਡਾ ਫਾਇਦਾ ਹੋਣਾ। ਸੋ ਚਾਹੇ YouTube ਤੋਂ ਸੁਣ ਲਓ ਜਾਂ ਵੈਸੇ ਸੁਣ ਲਓ, ਜਾਂ ਸਾਡੇ ਪਰਿਵਾਰ 'ਚ ਕੋਈ ਪਾਠ ਕਰੇ ਤਾਂ ਸੁਣ ਲਓ, ਚਾਹੇ ਪਾਠ ਕਰੋ, ਪਰ ਨਿੱਤ ਦੇ ਨੇਮ ਦੇ ਨਾਲ ਜੁੜੇ ਰਹੋ, ਤਾਂ ਹੀ ਸਾਡਾ ਜਿਹੜਾ ਹੈਗਾ ਸਾਡੀ ਦਿਨਚਰੀਆ ਉਹਦੇ ਉਹ ਸਾਡਾ ਜਿਹੜਾ ਵੀ ਸਰੀਰ ਹੈ ਉਹ ਸਾਡਾ ਠੀਕ ਰਹੂਗਾ, ਤੰਦਰੁਸਤ ਰਹੂਗਾ। ਇਹ ਕਰਕੇ ਦੇਖੋ। ਅਤੇ ਜਿਹਦਾ ਵੀ ਬਲੱਡ ਪ੍ਰੈਸ਼ਰ ਘੱਟਦਾ ਜਾਂ ਵੱਧਦਾ, ਉਹ ਇਹ ਜ਼ਰੂਰ ਕਰੋ ਵੀ ਨਿੱਤਨੇਮ ਜ਼ਰੂਰ ਕਰਨਾ। ਅਤੇ ਜੇ ਅੰਮ੍ਰਿਤ ਵੇਲਾ ਸਾਂਭ ਸਕਦੇ ਹੋ ਤਾਂ ਮੂਲ ਮੰਤਰ ਜ਼ਰੂਰ ਕਰੋ ਉੱਥੋਂ, ਚਾਹੇ ਦਸ ਮਿੰਟ ਕਰ ਲਓ। ਤਾਂ ਵੈਸੇ ਸਾਰੇ ਦਿਨ ਦੇ ਜੇ ਆਪਾਂ ਦਸ ਘੰਟੇ ਗੁਰਬਾਣੀ ਨਾਲ ਜੁੜਦੇ ਹਾਂ, ਪਰ ਅੰਮ੍ਰਿਤ ਵੇਲੇ ਅਸੀਂ ਸਿਰਫ ਦਸ ਮਿੰਟ ਹੀ ਜੁੜਦੇ ਹਾਂ, ਤਾਂ ਉਹ ਬਰਾਬਰ ਹੀ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਨੂੰ ਸਭ ਤੋਂ ਜ਼ਿਆਦਾ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ ਉਹ ਮੰਨਿਆ ਗਿਆ। ਸੋ ਕੋਸ਼ਿਸ਼ ਕਰਿਆ ਕਰੋ ਅੰਮ੍ਰਿਤ ਵੇਲੇ ਉੱਠਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।